ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਤੋਂ 10 ਦਿਨ ਪਹਿਲਾਂ ਰਾਹੁਲ ਗਾਂਧੀ, ਜੋ ਵਿਰੋਧੀ ਧਿਰ ਦੇ ਨੇਤਾ ਅਤੇ ਕਾਂਗਰਸ ਪਾਰਟੀ ਦੇ ਸਾਬਕਾ ਪ੍ਰਧਾਨ ਵੀ ਨੇ, ਅਮਰੀਕਾ ਦੇ ਦੌਰੇ ਤੇ ਗਏ ਹੋਏ ਸੀ। ਦੌਰੇ ਦੇ ਵਿੱਚ ਜਦੋਂ ਪੰਜਾਬੀ ਅਤੇ ਬਾਕੀ ਸਟੇਟਾਂ ਦੇ ਲੋਕ ਇਕੱਠੇ ਹੋਏ, ਜਦੋਂ ਕਾਨਫਰੰਸ ਕੀਤੀ ਗਈ, ਕਾਨਫਰੰਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਸਿੱਖਾਂ ਨੂੰ ਪੱਗ ਪਹਿਨਣ ਤੋਂ ਖਤਰਾ ਹੈ, ਕੜਾ ਪਹਿਨਣ ਤੋਂ ਖਤਰਾ ਹੈ ਅਤੇ ਉਹ ਗੁਰਦੁਆਰੇ ਆਜ਼ਾਦੀ ਦੇ ਨਾਲ ਨਹੀਂ ਜਾ ਸਕਦੇ। ਉਹਨੇ ਸਿਰਫ ਇਕੱਲੇ ਸਿੱਖ ਧਰਮ ਵਾਸਤੇ ਨਹੀਂ ਕਿਹਾ, ਉਹਨੇ ਸਾਰੇ ਹੀ ਧਰਮਾਂ ਵਾਸਤੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਅਤੇ ਆਰਐਸਐਸ ਭਾਰਤ ਦੇ ਵਿੱਚ ਜਿੰਨੇ ਵੀ ਧਰਮ ਨੇ, ਉਹਨਾਂ ਨੂੰ ਖਤਮ ਕਰ ਦੇਵੇਗੀ ਅਤੇ ਆਪਣਾ ਇੱਕ ਨਵਾਂ ਧਰਮ ਚਲਾਉਣਗੇ। ਇਸ ਨੂੰ ਲੈ ਕੇ Ravneet Bittu ਨੇ ਪਲਟਵਾਰ ਕੀਤਾ ਸੀ ਰਾਹੁਲ ਗਾਂਧੀ ਦੇ ਬਿਆਨਾਂ ਤੇ। ਇੱਕ ਪਾਸੇ ਰਾਹੁਲ ਗਾਂਧੀ ਉਹਨਾਂ ਦੇ ਬੌਸ ਵੀ ਰਹੇ ਨੇ, ਯਾਨੀ ਕਿ ਅੱਜ ਤੋਂ 4 ਮਹੀਨੇ ਪਹਿਲਾਂ ਜਿੰਨੀ ਵੀ ਸਿਆਸਤ ਕੀਤੀ ਹੈ Ravneet Bittu ਨੇ, ਉਹ ਕਾਂਗਰਸ ਪਾਰਟੀ ਦੇ ਵਿੱਚ ਕੀਤੀ ਹੈ। ਕਾਂਗਰਸ ਪਾਰਟੀ ਵੱਲੋਂ ਲਗਾਤਾਰ ਉਹ ਤਿੰਨ ਵਾਰ ਮੈਂਬਰ ਆਫ ਪਾਰਲੀਮੈਂਟ ਯਾਨੀ ਕਿ ਐਮਪੀ ਰਹਿ ਚੁੱਕੇ ਨੇ ਹਲਕਾ ਲੁਧਿਆਣੇ ਤੋਂ। ਉਹਨਾਂ ਦੇ ਜਿਹੜੇ ਦਾਦਾ ਨੇ, ਉਹ ਮੁੱਖ ਮੰਤਰੀ ਰਹਿ ਚੁੱਕੇ ਨੇ, ਸਰਦਾਰ ਬੇਅੰਤ ਸਿੰਘ, ਪੰਜਾਬ ਦੇ ਵਿੱਚ। ਦੱਸਿਆ ਜਾ ਰਿਹਾ ਹੈ ਕਿ Ravneet Bittu ਨੇ ਕਿਹਾ ਸੀ ਕਿ ਜਿਹੜਾ ਗਾਂਧੀ ਪਰਿਵਾਰ, ਖਾਸ ਕਰਕੇ ਰਾਹੁਲ ਗਾਂਧੀ, ਇੱਕ ਨੰਬਰ ਦਾ ਅੱਤਵਾਦੀ ਹੈ ਅਤੇ ਇਸ ਉੱਤੇ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਇਸ ਨੂੰ ਲੈ ਕੇ ਹੁਣ ਬੜੀ ਵੱਡੀ ਕਾਰਵਾਈ ਕਰ ਦਿੱਤੀ ਗਈ ਹੈ। ਇੱਕ ਤੇਲੰਗਾਨਾ ਤੋਂ ਕਾਂਗਰਸ ਪਾਰਟੀ ਦੇ ਮੌਜੂਦਾ ਐਮਐਲਏ ਨੇ ਇੱਕ ਵੱਡਾ ਐਲਾਨ ਕਰ ਦਿੱਤਾ ਹੈ। ਹਾਂਜੀ, ਮੈਂ ਕਰ ਰਿਹਾ ਹਾਂ ਵੇਦਵਾ ਬਾਜੂ ਦੀ। ਵੇਦਮਾ ਬਾਜੂ ਨੇ ਇੱਕ ਵੱਡਾ ਐਲਾਨ ਕੀਤਾ ਹੈ Ravneet Bittu ਨੂੰ ਲੈ ਕੇ। Ravneet Bittu ਦਾ ਜੇਕਰ ਕੋਈ ਕਤਲ ਕਰਦਾ ਹੈ ਤੇ ਮੈਂ ਉਸ ਨੂੰ ਆਪਣੇ ਪਿਓ ਦੀ, ਯਾਨੀ ਕਿ ਪਿਤਾ ਦੀ ਜਾਇਦਾਦ ਦੇ ਵਿੱਚੋਂ 1 ਕਰੋੜ 38 ਲੱਖ ਰੁਪਇਆ ਦਾਂਗਾ। ਇਸ ਤਰ੍ਹਾਂ ਦਾ ਵਾਅਦਾ ਕਰ ਦਿੱਤਾ ਹੈ ਕਾਂਗਰਸ ਦੇ ਮੌਜੂਦਾ ਵਿਧਾਇਕ ਵੇਦਮਾ ਬੋਜੂ ਨੇ ਕਿਹਾ ਹੈ ਕਿ ਜੇਕਰ ਕੋਈ ਸਿਰ ਕਲਮ ਕਰਦਾ ਹੈ, Ravneet Bittu ਦਾ ਸਿਰ ਕਲਮ ਕਰਕੇ ਮੇਰੇ ਕੋਲ ਲੈ ਕੇ ਆਉਂਦਾ ਹੈ, ਤੇ ਮੈਂ ਉਸ ਨੂੰ 1 ਕਰੋੜ 38 ਲੱਖ ਰੁਪਏ ਦਿਆਂਗਾ। ਤੇਲੰਗਾਨਾ ਦੇ ਮੌਜੂਦਾ ਵਿਧਾਇਕ ਕਾਂਗਰਸ ਪਾਰਟੀ ਦੇ ਵੇਦਮਾ ਬਾਜੂ ਨੇ ਖੁੱਲ੍ਹੇ ਤੌਰ ਤੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਵੱਡਾ ਐਲਾਨ ਕਰ ਦਿੱਤਾ ਹੈ। ਦੱਸ ਦਈਏ ਕਿ ਹੁਣ ਪੂਰੀ ਤਰ੍ਹਾਂ ਸਿਆਸਤ ਮਚ ਚੁੱਕੀ ਹੈ। ਇੱਕ ਪਾਸੇ Ravneet Bittu ਨੇ ਰਾਹੁਲ ਗਾਂਧੀ ਨੂੰ ਅੱਤਵਾਦੀ ਕਿਹਾ, ਦੂਸਰੇ ਪਾਸੇ ਹੁਣ ਕਾਂਗਰਸ ਪਾਰਟੀ ਦੇ ਵਿੱਚੋਂ Ravneet Bittu ਦੇ ਸਿਰ ਨੂੰ ਕਲਮ ਕਰਨ ਲਈ ਇਨਾਮ ਰੱਖ ਦਿੱਤਾ ਗਿਆ ਹੈ, ਯਾਨੀ ਕਿ 1 ਕਰੋੜ 38 ਲੱਖ ਰੁਪਏ ਮਿਲੇਗਾ। ਵੇਦਮਾ ਬੇਜੂ ਨੇ ਇਹ ਗੱਲ ਕਹਿ ਦਿੱਤੀ ਹੈ ਖੁੱਲ੍ਹੇ ਤੌਰ ਤੇ। ਦੇਖਣਾ ਹੋਵੇਗਾ ਕਿ ਕੋਈ ਸਿਰ ਕਲਮ ਕਰਦਾ ਹੈ ਜਾਂ ਜਸਟ ਧਮਕੀ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਰਾਹੁਲ ਗਾਂਧੀ ਨੂੰ ਮਾਰਨ ਦੀਆਂ ਧਮਕੀਆਂ ਵੀ ਮਿਲੀਆਂ ਸੀ ਬਠਿੰਡੇ ਦੇ ਵਿੱਚੋਂ ਭਾਰਤੀ ਜਨਤਾ ਪਾਰਟੀ ਦੇ ਆਗੂ ਵੱਲੋਂ। ਇੱਕ ਪਾਸੇ Ravneet Bittu ਨੂੰ ਧਮਕੀਆਂ ਮਿਲ ਰਹੀਆਂ ਨੇ, ਕਿਉਂਕਿ ਉਹਨਾਂ ਨੇ ਰਾਹੁਲ ਗਾਂਧੀ ਨੂੰ ਇੱਕ ਨੰਬਰ ਦਾ ਅੱਤਵਾਦੀ ਕਿਹਾ ਸੀ। ਉਹਨਾਂ ਨੇ ਕਿਹਾ ਕਿ ਜਿੰਨੇ ਵੀ ਅੱਤਵਾਦੀ ਆਏ ਨੇ, ਉਹ ਕਾਂਗਰਸੀਆਂ ਦੀ ਦੇਣ ਨੇ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਜਿੰਨਾ ਵੀ ਮਾਹੌਲ ਖਰਾਬ ਹੁੰਦਾ ਹੈ। ਦੂਸਰੇ ਪਾਸੇ ਹੁਣ ਜਿਹੜੇ ਵੇਦਮਾ ਬੇਜੂ ਨੇ, ਉਸ ਨੇ ਇੱਕ ਵੱਡਾ ਇਨਾਮ ਰੱਖ ਦਿੱਤਾ ਹੈ ਕਿ ਜੇਕਰ ਕੋਈ ਕਤਲ ਕਰਦਾ ਹੈ, ਸਿਰ ਵੱਢਦਾ ਹੈ Ravneet Bittu ਦਾ, ਤੇ ਉਸ ਨੂੰ 1 ਕਰੋੜ 38 ਲੱਖ ਰੁਪਏ ਇਨਾਮ ਵਜੋਂ ਦਿੱਤੇ ਜਾਣਗੇ। ਧੰਨਵਾਦ।